ਉਹਦੇ ਵੱਲ ਕੋਈ ਉਂਗਲ ਨਾ ਕਰ ਜਾਵੇ ਵੀ ਆਹ ਗੁਰੂ ਦਾ ਸਿੱਖ। ਅਸੀਂ ਦੇਖਦੇ ਹਾਂ ਪਿਆਰਿਓ, ਕੁਹਾਰਿਆ ਗੁਰੂ ਦਾ ਸਿੱਖ ਸ਼ਸਤਰਧਾਰੀ ਆ, ਸਜਿਆ ਹੋਇਆ ਸਿੱਖ ਸਿੰਘ ਖਲੋਤਾ ਠੇਕੇ ਤੇ ਆ, ਖਲੋਤਾ ਠੇਕੇ ਤੇ ਆ। ਉਹਨੂੰ ਸ਼ਰਮ ਦੇ ਨਾਲ ਮਰ ਨਹੀਂ ਜਾਣਾ ਚਾਹੀਦਾ। ਇਹਦੇ ਵਿੱਚ ਗੁਰੂ ਦੀ ਬਦਨਾਮੀ ਨਹੀਂ। ਦੂਜਾ ਬਦਨਾਮੀ ਕਰੇ, ਗੁਰੂ ਨੂੰ ਮਾੜਾ ਕਵੇ ਤੇ ਸੰਸਾਰਕ ਤੌਰ ਤੇ ਉਹਦੇ ਗਲ ਪੈ ਜੂ, ਉਹਨੂੰ ਮਾਰ ਵੀ ਸਕਦਾ ਹੈ, ਪਰ ਆਪ ਰਾਤ ਦਿਨ ਬੇਇੱਜ਼ਤੀ ਕਰ ਰਿਹਾ ਹੈ। ਕੀ ਸ਼ਰਧਾ ਰਹਿ ਗਈ ਗੁਰੂ ਤੇ? ਵਿਸ਼ਵਾਸ ਰਹਿ ਗਿਆ? ਗੁਰੂ ਦੇ ਨਾਲ ਪ੍ਰੇਮ ਰਹਿ ਗਿਆ? ਹੁਣ ਗੁਰੂ ਦੇ ਨਾਲ ਪ੍ਰੇਮ ਨਹੀਂ, ਹੁਣ ਤਾਂ ਠੇਕੇ ਵਾਲੇ ਨਾਲ ਪ੍ਰੇਮ। ਗੁਰੂ ਕਿੱਥੇ ਹਾਮੀ ਭਰ ਦੂ? ਗੁਰੂ ਕਿੱਥੇ ਹਾਮੀ ਭਰ ਦੂ? ਅੱਜ ਇਸਲਾਮ ਧਰਮ ਆ, ਆਪੋ ਆਪਣਾ ਨਿਸ਼ਚਾ ਹੁੰਦਾ ਪਿਆ, ਵਿਸ਼ਵਾਸ ਹੁੰਦੀ ਹੈ, ਵਿਸ਼ਵਾਸ ਹੁੰਦਾ ਹੈ। ਉਹਨਾਂ ਦਾ ਮੰਨਣਾ ਹੈ ਕਿ ਜਿੰਨੇ ਵੀ ਮੁਸਲਮਾਨ ਸ਼ਰ੍ਹਾ ਵਿੱਚ ਸਭ ਨੂੰ ਕਬਰਸਤਾਨ ਵਿੱਚ ਦੱਬਣਾ ਹੈ ਤੇ ਕਿੰਨਾ ਚਿਰ ਦੱਬੇ ਰਹਿਣਾ ਹੈ ਇਹਦਾ ਵੀ ਕੋਈ ਪਤਾ ਨਹੀਂ। ਉਹਨਾਂ ਦਾ ਮੰਨਣਾ ਕਿ ਕਿਸੇ ਟਾਈਮ ਕਿਆਮਤ ਦਾ ਦਿਨ ਆਊਗਾ, ਕਿਸੇ ਦਿਨ ਕਿਆਮਤ ਦਾ ਦਿਨ ਆਊਗਾ। ਉਸ ਦਿਨ ਸਵਰਗ ਵਿੱਚੋਂ ਮੁਹੰਮਦ ਸਾਹਿਬ ਜੀ ਆਉਣਗੇ। ਉਸ ਦਿਨ ਮੁਹੰਮਦ ਸਾਹਿਬ ਜੀ ਸਵਰਗ ਵਿੱਚੋਂ ਆਉਣਗੇ ਤੇ ਜਿੰਨੇ ਮੁਰਦੇ ਦੱਬੇ ਹੋਏ ਨੇ ਧਰਤੀ ਵਿੱਚ ਸਾਰਿਆਂ ਨੂੰ ਕੱਢ ਲੂਗਾ, ਸਾਰਿਆਂ ਨੂੰ ਕੱਢ ਲੂਗਾ। ਜਿਹੜੇ ਜਿਹੜੇ ਤੇ ਈਮਾਨ ਤੇ ਰਹੇ, ਜਿਹੜੇ ਜਿਹੜੇ ਵਿਸ਼ਵਾਸ ਤੇ ਸ਼ਰਧਾ ਦੇ ਨਾਲ ਜੁੜੇ ਰਹੇ ਮਰਨ ਤੱਕ, ਉਹਨਾਂ ਦੀ ਬਾਂਹ ਫੜੂਗਾ, ਉਹਨਾਂ ਨੂੰ ਉਹ ਬਕੁੰਠ ਵਿੱਚ ਲੈ ਕੇ ਜਾਊਗਾ, ਬਹਿਸ਼ਤ ਵਿੱਚ ਲੈ ਕੇ ਜਾਊਗਾ।
ਬਾਕੀ ਰਹਿ ਗਏ ਉੱਦਾਂ ਹੀ, ਬਾਕੀ ਦੱਬੇ ਰਹਿ ਗਏ। ਹੁਣ ਜੇ ਦੱਬੇ ਕਿਉਂ ਕਿਹੜੇ ਰਹਿ ਗਏ? ਅੱਜ ਵੀ ਆਪਾਂ ਸਿੱਖ ਦੀ ਗੱਲ ਕੀਤੀ ਵੀ ਹੋਵੇ ਗੁਰੂ ਦਾ ਸੇਵਕ ਸਿੱਖ ਸਿੰਘ, ਖਲੋਤਾ ਹੋਵੇ ਠੇਕੇ ਤੇ, ਪਾਇਆ ਹੋਵੇ ਬਾਣਾ, ਕੀ ਗੁਰੂ ਉਹਦੀ ਸੁਣੂਗਾ? ਕਦੇ ਵੀ ਨਹੀਂ ਸੁਣਦਾ ਗੁਰੂ ਦੀ। ਇੱਥੇ ਡੀਂਗਾ ਮਾਰੀ ਜਾਵੇ, ਮੈਂ ਗੁਰੂ ਦਾ ਸਿੰਘ, ਮੈਂ ਗੁਰੂ ਦਾ ਸਿੰਘ, ਉਹ ਤੂੰ ਤਾਂ ਗਿੱਦੜ ਵੀ ਨਹੀਂ ਰਿਹਾ, ਸਿੰਘ ਤੋਂ ਰਹਿ ਗਿਆ ਤੂੰ। ਦਰਅਸਲ ਇਹ ਜਿਹੜੀ ਕੁਰਤੀ ਕੁਰੀਤੀ ਪਈ ਨਾ ਸਿੰਘਾਂ ਵਿੱਚ, ਤੇ ਮੈਨੂੰ ਕੋਈ ਸੰਕੋਚ ਨਹੀਂ, ਇਹ ਜ਼ਿਆਦਾ ਬੁੱਢਾ ਬੁੱਢੇ ਦਲ ਦੇ ਸਿੰਘਾਂ ਨੂੰ ਹੋਈ। ਉਹ ਮੀਟ ਸ਼ਰਾਬ ਸਭ ਕੁਝ ਵਰਤਦੇ। ਦੱਸੋ ਤੁਹਾਨੂੰ ਕਿੰਨੇ ਆਰਡਰ ਦਿੱਤਾ? ਗੁਰੂ ਸਿੱਖ ਵਾਲਾ ਨਾਤਾ ਨਹੀਂ ਰਿਹਾ, ਤੁਹਾਡੀ ਗੁਰੂ ਬਾਂਹ ਕਿਵੇਂ ਫੜੂਗਾ? ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਨੇ ਸਮਝਾਇਆ ਸੀਗਾ ਰੁਕਨੰਦ ਪੀਰ ਨੂੰ। ਉਹ ਕਹਿਣ ਲੱਗੇ ਤੁਹਾਡਾ ਕਿਆਮਤ ਦਾ ਦਿਨ ਪਤਾ ਨਹੀਂ ਕਦੋਂ ਆਵੇ ਕਦੋਂ ਨਾ ਆਵੇ, ਤੇ ਤੁਹਾਡੀ ਇੱਕ ਵਿਸ਼ਵਾਸ ਬਣਿਆ ਹੋਇਆ ਵੀ ਆਉਣਾ ਹੈ, ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਕਦੋਂ ਆਉਣਾ। ਸਾਡਾ ਸਿੱਖ ਤੇ ਅੱਜ ਵੀ ਮੁਕਤ ਆ, ਅੱਜ ਹੀ ਉਹ ਬੈਕੁੰਠ ਵਿੱਚ ਆ ਜੇ ਉਹ ਗੁਰੂ ਦੇ ਬਚਨਾਂ ਤੇ ਚੱਲਦਾ। ਆਪਾਂ ਗੱਲ ਕਰ ਰਹੇ ਸੀ ਪਿਆਰਿਓ, ਗੁਰੂ ਇਹ ਵਾਅਦਾ ਕਰਦਾ ਏ ਕਿ ਤੁਹਾਡੇ ਜੀਵਨ ਵਿੱਚ ਮੈਂ ਕਠਿਨਾਈ ਨਹੀਂ ਆਉਣ ਦਿੰਦਾ, ਰੁਕਾਵਟ ਨਹੀਂ ਆਉਣ ਦਿੰਦਾ, ਮਦਦ ਕਰੂੰਗਾ ਮੈਂ ਤੁਹਾਡੀ, ਪਰ ਤੁਸੀਂ ਨਾ ਡੋਲਿਓ। ਹੁਣ ਦੱਸੋ ਇਹੋ ਜਿਹੇ ਬੰਦੇ ਦੀ ਬਾਂਹ ਫੜੂਗਾ ਗੁਰੂ? ਇਹੋ ਜਿਹੇ ਬੰਦੇ ਦੀ ਬਾਂਹ ਫੜੂਗਾ ਗੁਰੂ? ਕਦੇ ਵੀ ਨਹੀਂ ਫੜ ਸਕਦਾ। ਕੇਵਲ ਇਸ ਇੱਥੋਂ ਤੱਕ ਨਾ ਰਹਿ ਜਾਈਏ ਵੀ ਗੁਰੂ ਵਾਲੇ ਬਣ ਗਏ, ਬਸ ਇੱਥੋਂ ਤੱਕ ਨਾ ਰਹਿ ਜਾਈਏ। ਜਿਹੜਾ ਫਰਜ਼ ਬਣਦਾ ਹੈ ਗੁਰੂ ਦਾ ਸਤਿਕਾਰ ਕਰਨਾ ਜਿੱਦਾਂ ਉੱਦਾਂ ਕਰਨਾ ਚਾਹੀਦਾ। ਹੁਣ ਆਪਾਂ ਗੱਲ ਕਰ ਰਹੇ ਸੀ ਵਾਰਨਿਆਂ ਦੀ, ਵੀ ਸਭ ਤੋਂ ਖੁਸ਼ੀ ਜਿਹੜੀ ਹੁੰਦੀ ਹੈ ਉਦੋਂ ਪੈਸਿਆਂ ਰਾਹੀਂ ਮਾਂ ਪਿਓ ਦੇ ਕੋਲ ਸਭ ਤੋਂ ਵੱਡੀ ਚੀਜ਼ ਇਹ ਹੁੰਦੀ ਹੈ ਪੈਸਾ ਉਸ ਟਾਈਮ ਤੇ, ਉਹਦੇ ਵਾਰਨੇ ਕੀਤੇ। ਹੁਣ ਇੱਕ ਗੱਲ ਥੋੜ੍ਹੀ ਜਿਹੀ ਅੱਗੇ ਤੋਰੀ ਆਪਾਂ, ਵੀ ਇਹ ਤਾਂ ਆਮ ਦੁਨਿਆਵੀ ਮਾਂ ਪਿਓ ਨੇ ਸਭ ਨੇ ਉਸ ਟਾਈਮ ਪੈਸੇ ਵਾਰੇ। ਦੁਨੀਆ ਤੇ ਕੋਈ ਇਹੋ ਜਿਹਾ ਹੈ ਜਿਹਦੇ ਵਰਗਾ ਕੋਈ ਵਾਰਨਾ ਕਿਸੇ ਨੇ ਕੀਤਾ ਹੀ ਨਾ ਹੋਵੇ? ਦੁਨੀਆ ਤੇ ਕੋਈ ਇਹੋ ਜਿਹਾ ਹੈ ਜਿਹਦੇ ਵਰਗਾ ਕੋਈ ਵਾਰਨਾ ਕਿਸੇ ਨੇ ਕੀਤਾ ਹੀ ਨਾ ਹੋਵੇ? ਤੇ ਜਦੋਂ ਤੁਸੀਂ ਵਿਚਾਰੋਗੇ ਨਾ, ਤੇ ਤੁਹਾਨੂੰ ਦੁਨੀਆ ਤੇ ਇੱਕੋ ਹੀ ਮਿਲਣਾ ਗੁਰੂ। ਕਿਹੜਾ ਗੁਰੂ? ਜਿਹਦੀ ਆਪਾਂ ਅਮਰ ਕਥਾ ਕਈਆਂ ਮਹੀਨਿਆਂ ਤੋਂ ਕਰਦੇ ਆ ਰਹੇ ਹਾਂ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਜੋ ਸ੍ਰਿਸ਼ਟੀ ਬਣੀ ਤੇ ਜਦੋਂ ਜਦੋਂ ਤੋਂ ਇਹ ਸੰਜੋਗਾਂ ਵਾਲਾ ਕੰਮ ਬਣਿਆ, ਸ਼ਾਦੀਆਂ ਹੋਈਆਂ, ਵਿਆਹ ਹੋਏ, ਇਹ ਕੋਈ ਹੁਣੇ ਤੇ ਨਹੀਂ ਹੋਏ, ਦੁਆਪਰ 'ਚ ਵੀ ਹੋਏ, ਤ੍ਰੇਤਾ 'ਚ ਵੀ ਹੋਏ, ਸਤਯੁਗ ਵਿੱਚ ਵੀ ਹੋਏ, ਪੁਰਾਣੀ ਰੀਤੀ ਚੱਲਦੀ ਆ ਰਹੀ ਤੋਂ। ਪਰ ਸਤਯੁਗ ਤੋਂ ਲੈ ਕੇ ਅੱਜ ਤੱਕ ਕਿਸੇ ਨੇ ਵਾਰਨਾ ਕੀਤਾ, ਸਭ ਤੋਂ ਵੱਡਾ ਵਾਰਨਾ ਉਹ ਵਾਰਨਾ ਕੀਤਾ ਪਿਆਰੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਪੈਸੇ ਤੇ ਹਰ ਬੰਦਾ ਵਾਰ ਸਕਦਾ ਹੈ, ਉੱਠ ਕੇ ਲਾਗੋਂ ਗੁਆਂਢੀ ਵੀ ਵਾਰ ਸਕਦਾ, ਰਿਸੋ ਰਿਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਾਰਨਾ ਦੇਖੋ, ਜਦੋਂ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਦਮਦਮਾ ਸਾਹਿਬ ਦੀ ਧਰਤੀ ਤੇ ਗਏ ਤੇ ਸਰਸੇ ਤੋਂ ਜਦੋਂ ਵਿਛੋੜਾ ਪਿਆ ਪਰਿਵਾਰ ਦਾ, ਤੇ ਮਾਤਾਵਾਂ ਜਿਹੜੀਆਂ ਸੀ ਉਹ ਦਿੱਲੀ ਚਲੇ ਗਈਆਂ, ਤਿੰਨਾਂ ਥਾਵਾਂ ਤੇ ਪਰਿਵਾਰ ਵੰਡਿਆ ਗਿਆ। ਜਦੋਂ ਪਤਾ ਲੱਗਾ ਪਾਤਸ਼ਾਹ ਇਸ ਟਾਈਮ ਦਮਦਮਾ ਸਾਹਿਬ ਦੀ ਧਰਤੀ ਤੇ, ਤੇ ਮਾਤਾ ਮਾਵਾਂ ਉੱਥੋਂ ਆਈਆਂ ਤੇ ਦਮਦਮਾ ਸਾਹਿਬ ਮਿਲੀਆਂ, ਆਣ ਕੇ ਦਸਵੇਂ ਪਾਤਸ਼ਾਹ ਨੂੰ, ਕਿਉਂਕਿ ਮਹਿਲ ਸੀ ਉਹਨਾਂ ਦੇ। ਕੁਝ ਕੁ ਸੁਣ ਲਿਆ ਸੀ ਬਾਹਰੋਂ, ਵਿਚਾਰੇ ਪੁੱਤਰ ਸ਼ਹੀਦ ਹੋ ਗਏ ਆ, ਤੇ ਪੁੱਛ ਲਿਆ ਮਾਤਾ ਨੇ, ਪਾਤਸ਼ਾਹ ਲਾਲ ਕਿੱਥੇ ਆ, ਪੁੱਤਰ ਕਿੱਥੇ ਆ? ਤੇ ਪਤਾ ਉਦੋਂ ਕੀ ਕਿਹਾ ਸੀਗਾ ਦਸਵੇਂ ਪਾਤਸ਼ਾਹ ਨੇ?
ਇਨ ਪੁੱਤਰ ਨੂੰ, ਆਹ ਸਾਧ ਸੰਗਤ ਨੂੰ, ਉੱਥੇ ਜਿੰਨੀ ਸੰਗਤ ਬੈਠੀ ਸੀ ਉਸ ਟਾਈਮ ਪੂਰੇ ਸਜੇ ਹੋਏ ਸਿੰਘ ਬੈਠੇ ਹੋਏ ਸੀ ਸਾਰੇ ਉੱਥੇ, ਐਰ ਗੈਰ ਤੇ ਬੈਠੇ ਨਹੀਂ ਸੀਗੇ। ਬੇਜਰਦਾ ਲਾਉਣ ਵਾਲੇ ਵੀ ਉੱਥੇ ਬੈਠੇ ਹੋਣ ਤੇ ਬੀੜੀਆਂ ਪੀਣ ਵਾਲੇ ਵੀ ਉੱਥੇ ਬੈਠੇ ਹੋਣ। ਇਹ ਤਾਂ ਹੋ ਨਹੀਂ ਸੀ ਨਾ ਸਕਦਾ ਉਦੋਂ। ਪਾਤਸ਼ਾਹ ਦਾ ਪ੍ਰਭਾਵ ਵੀ ਏਡਾ ਵੱਡਾ ਸੀਗਾ, ਉੱਥੇ ਪੀ ਕੇ ਆਪ ਨਹੀਂ ਸੀ, ਬਾਹਰ ਪੀ ਕੇ ਵੀ ਨਹੀਂ ਸੀ ਆ ਸਕਦਾ।